ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਗਗਨਦੀਪ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਝਾਂਜੀਆਂ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਤਹਿਸੀਲ ਬਟਾਲਾ, ਨਜ਼ਦੀਕ ਇਹਨੂੰ ਫਤਿਹਗੜ੍ਹ ਅੱਡਾ ਪੈਂਦਾ ਜੀ। ਤੇ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀ, ਠੀਕ ਠਾਕ?
ਹਾਂ ਵਧੀਆ, ਹੋਰ ਸੁਣਾਓ ਜੀ?
YouTube ਵੇਖਣ ਵਾਲੇ ਮੇਰੇ ਭੈਣ ਭਰਾਵਾਂ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਤੇ ਵੱਧ ਤੋਂ ਵੱਧ ਚੈਨਲ ਨੂੰ ਵੇਖਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਤੇ ਆਪਣੇ ਕੋਲ ਅੱਜ ਝੋਟੀਆਂ ਹੈਗੀਆਂ ਬਾਰਾਂ ਤੇਰਾਂ, ਤੇ ਅਸੀਂ ਪੰਜ ਛੇ ਝੋਟੀਆਂ ਪਾਉਣੀਆਂ ਸਿਰੇ ਦੀਆਂ ਸੰਦੀਪ, ਸਾਰੀਆਂ ਵਧੀਆ ਦੁੱਧ ਵਾਲੀਆਂ ਝੋਟੀਆਂ ਤੇ ਰੇਟ ਵੀ ਬਿਲਕੁਲ ਜਾਇਜ਼।
ਠੀਕ ਹੈ, ਠੀਕ ਹੈ। ਚਲੋ ਆ ਜਾਓ ਫਿਰ, ਆ ਜਾਓ, ਆ ਜਾਓ ਇੱਧਰ ਵੱਡੀ ਮੈਂ ਵਾਲੇ ਪਾਸੇ ਆਊਗਾ ਜੀ।
ਹਾਂਜੀ, ਪੂਰੀ ਫੁੱਲ ਵੱਡੀ ਮੈਂ
ਐ ਜੈਡ ਬਲੈਕ
ਬਿਲਕੁਲ ਜੱਡ ਵਾ, ਪਿਓਰ ਤੀਜਾ ਸੂਆ ਸੰਦੀਪ ਵੀ ਸੂਣੀ ਐਤਕਾਂ।
ਜੋ ਨੇੜੇ ਦਾ ਥਾਂ ਥਾਣਾ ਵਿਖਾ ਪਹਿਲੋ, ਕਿੱਡਾ ਜ਼ਬਰਦਸਤ ਥਾਂ ਲੱਗਾ।
ਹਾਂ, ਰੋਕ ਰੋਕ ਦਾ ਥਣ ਲੱਗਾ ਵਾ। ਹਾਂਜੀ, ਅਜੇ ਸੰਦੀਪ ਵੀਰ ਝੋਟੀ ਪੰਜ ਸੱਤ ਦਿਨ ਨਹੀਂ ਸੂੰਦੀ, ਅਜੇ ਪੰਜ ਸੱਤ ਦਿਨ ਝੋਟੀ ਖੜੂਗਾ ਆਰਾਮ ਨਾਲ ਤੇ ਮਗਰਾ ਡਾਊ ਥੱਲੇ ਪੂਰਾ।
ਤੇ ਦੱਸੋ ਇਹੋ ਹੀ ਝੋਟੇ ਫਿਰ ਦੁੱਧ ਕਰਨਾ। ਅੱਛਾ ਲਓ ਜੀ, ਮੈਂ ਨਾ ਬਾਜੀ ਪਿੱਠ ਪੁੜੇ ਬੜਾ ਤਗੜਾ ਹਨਾ।
ਹਾਂਜੀ ਹਾਂਜੀ, ਕੱਦ ਵੇਖੋ ਫਿਰ ਆ ਪੂਰਾ ਬੰਦੇ ਜਿੱਡਾ।
ਨਹੀਂ ਦੱਸਦੀ ਆ ਫਿਰ, ਮੈਂ ਤੁਰਦੀ ਪਤਾ ਲੱਗਦਾ ਜੀ ਫਿਰ ਦੁੱਧ ਵਾਲੇ ਹੈ ਕਿ ਨਹੀਂ।
ਹਾਂਜੀ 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 ਹਾਂਜੀ,
ਆ ਜਾਓ ਜੀ, ਆ ਜਾਓ। ਕਿੰਨਾ ਬਾਜੀ ਕਰ ਜੂ ਦੁੱਧ?
ਦੁੱਧ ਸੰਦੀਪ ਵੀਰ ਇਹੋ ਜੀ ਮੱਝ ਨੇ ਵੀਹ ਕਿਲੋ ਨਾਲ ਚਵਾਇਆ ਕਿੰਨੇ ਚੋਣਾ ਹੈ ਕਿ ਨਹੀਂ?
ਆ ਫਿਰ ਫਿਰ ਕੀ ਜਵਾਨਾ ਕਿ ਨਹੀਂ?
ਸਿੰਗਲ ਹੱਡੀ ਵਾਲੀ ਮੈਂ ਫੁੱਲ ਜਵਾਨ ਹੈ ਕਿ ਨਹੀਂ?
ਬਿਲਕੁਲ ਬਿਲਕੁਲ ਜੀ। ਹਾਂਜੀ,
ਮੁੱਲ ਸੰਦੀਪ ਵੀਰ ਇਹਦਾ ਮੰਗਣ ਨੂੰ ਭਾਵੇਂ ਢਾਈ ਮੰਗੀ ਜਾਓ, ਜਿੰਨਾ ਮਰਜ਼ੀ ਮੰਗੀ ਜਾਓ, ਇੱਕ ਲੱਖ ਨੱਬੇ ਹਜ਼ਾਰ ਦੀ ਝੋਟੀ ਦੇਵਾਂਗੇ।
ਇੱਕ ਲੱਖ ਨੱਬੇ ਦੇਣੀ ਆ।
ਬਾਕੀ ਕੋਈ ਵੀਰ ਫੋਨ ਲਾਵੇ, ਮਾਨਤਾਨ ਕਰਾਂਗੇ ਫੁੱਲ।
ਚਲੋ ਮਾਨ ਤਾਂ ਖੁੱਲਾ ਹੀ ਹੋਊਗਾ, ਫੋਨ ਲਾਇਆ ਕਰਾਂ ਦੀ।
ਹਾਂ, ਬਿਲਕੁਲ ਜੈਡ ਬਲੈਕ ਆ ਸਾਰੀ ਆ, ਵੇਖੋ ਪੂਛ ਤੱਕ ਆ ਜੈਡ ਬਲੈਕ ਝੋਟੀ ਆ, ਆ ਵਾਲ ਇੱਕ ਨਹੀਂ ਕਿਤੇ ਚਿੱਟਾ ਹੈਗਾ।
ਬਸ ਠੀਕ, ਬਸ ਠੀਕ ਆ, ਲੈ ਚਲੋ ਠੀਕ ਆ। ਤੇ ਆ ਹੈਗੀ ਸੂਈ।
ਹਾਂਜੀ, ਸੂਈ ਸੰਦੀਪ ਵੀਰ ਇਹਦੇ ਥੱਲੇ ਆ ਅੱਜ ਦਸਾਂ ਦਿਨਾਂ ਸੂਈ, ਪੰਦਰਾਂ ਕਿਲੋ ਦੁੱਧ ਤਿਆਰ ਆ, ਚੋ ਕੇ ਖੜੇ ਮੇਰਾ ਭਰਾ ਕੋਈ ਐ ਤਸੱਲੀ ਨਾਲ ਤਿਆਰ ਪੰਦਰਾਂ ਕਿਲੋ ਦੁੱਧ।
ਲਓ ਜੀ, ਦਸ ਦਿਨ ਹੋ ਗਏ, ਪੰਦਰਾਂ ਕਿਲੋ ਦੁੱਧ ਤਿਆਰ ਆ ਜੀ। ਤੇ ਇਹ ਵੀ ਕਰੋ ਚੈੱਕ, ਇਹ ਵੀ ਦਿਖਾਓ।
ਹਾਂਜੀ,
ਬੱਚਾ ਮਗਰ ਕੀ ਆ ਗਏ ਜਾਂਦੇ, ਕੱਟੀ ਮਗਰ ਆ ਗਈ ਹੈ ਜੀ।
ਇਹਦੇ ਮਗਰ ਕੱਟੀ ਸੰਦੀਪ ਵੀਰ।
ਇਹ ਵੀ ਚੈੱਕ ਕਰੋ।
ਹਾਂਜੀ ਹਾਂਜੀ,
ਇਹ ਬਾਈ ਜੀ ਫਿਰ ਮਾਲ ਇਧਰੋਂ ਲਿਆ ਸਾਰਾ ਅੱਜ ਕੀ ਫਿਰ?
ਮੈਂ ਆ ਸੀ ਆ ਚਾਰ ਝੋਟੀਆਂ ਉਧਰੋਂ ਆਈਆਂ ਵਾ, ਆ ਵੀ ਮੈਂ ਇਧਰੋਂ ਲਈ ਆ ਬੇੜ ਇਲਾਕੇ ਚੋਂ।
ਅੱਛਾ ਠੀਕ ਹੈ, ਠੀਕ ਹੈ। ਅੱਛਾ ਇਧਰੋਂ ਲਈ ਹੈ ਨਾ, ਰੋਕ ਲਾ ਮਾੜਾ ਗੰਢ।
ਹਾਂਜੀ ਹਾਂਜੀ, ਉਹ ਵੀ ਝੋਟੀ ਇਧਰੋਂ ਲਈ ਆ।
ਠੀਕ ਆ, ਇਹ ਵੀ ਚੰਗੇ, ਮੈਂ ਨਾ ਪੂਰੇ ਚੰਗੇ ਲੇਵੇ ਵਾਲੇ ਬਾਈ ਜੀ ਹਨਾ।
ਲੇਵਾ ਵੇਖੋ ਸੰਦੀਪ ਵੀਰ, ਤੂੰ ਤੱਕ ਲਾਇਆ ਮੈਂ ਨੇ। ਹਾਂ, ਦੁੱਧ ਵੀ ਪੰਦਰਾਂ ਕਿਲੋ ਗਿਆ ਤੇ ਪੰਦਰਾਂ ਕਿਲੋ ਹੀ ਚੋ ਕੇ ਦਵਾਂਗੇ।
ਬਸ ਠੀਕ ਆ, ਆ ਆ ਜਾਓ ਜੀ, ਆ ਜਾਓ।
ਹਾਂਜੀ ਹਾਂਜੀ,
ਚੁਆਈ ਜੀ ਵਧੀਆ।
ਫੁੱਲ ਰਾਜੀ, ਮੈਂ ਕਹਿੰਦਾ ਚਵਾਈ ਫੁੱਲ ਸੰਦੀਪ ਵੀਰ ਵਧੀਆ ਤੇ।
ਚਲੋ ਠੀਕ ਹੈ,
ਹਾਂਜੀ ਹਾਂਜੀ, ਚਵਾ ਪਸਮਾ ਵਾਲਾ ਜਿਹੜਾ ਡੰਗਰ ਦੁੱਧ ਵੀ ਦੇਣਾ ਪਤਾ ਸੰਦੀਪ ਵੀਰ ਉਹ ਕੱਢਦਾ ਹੈ ਕਿ ਨਹੀਂ?
ਬਿਲਕੁਲ ਜੀ। ਬੰਦ ਬੰਦ ਬੰਦ। ਇਹ ਵੀ ਦਿਖਾਓ ਮਾੜਾ, ਲੈ ਲੈ ਦਿਖਾ ਦੋ, ਨੇੜੇ ਹੋ ਗਏ।
ਹਾਂ ਹਾਂ, ਮੁੱਲ ਸੰਦੀਪ ਵੀਰ ਇਹਦਾ ਸਵਾ ਲੱਖ ਆ ਤੇ ਬਾਕੀ ਦੇ ਭਾਅ ਨਾਲ ਦੇਣੀ ਅਸੀਂ ਝੋਟੀ ਇੱਕ ਲੱਖ ਪੰਦਰਾਂ ਹਜ਼ਾਰ ਦੀ ਝੋਟੀ ਦੇ ਦਾਂਗੇ, ਛੋਟ ਛਾਟ ਕਰ ਦਾਂਗੇ ਕੋਈ ਨਹੀਂ।
ਹਾਂਜੀ ਹਾਂਜੀ, ਕਿੰਨਾ ਜੀ? ਇੱਕ ਲੱਖ ਪੰਦਰਾਂ ਹਜ਼ਾਰ ਦੇ ਛੋਟ ਛਾੜ ਕਰ ਦੇਣਗੇ।
ਹਾਂਜੀ ਹਾਂਜੀ, ਉਹ ਸੰਦੀਪ ਵੀਰ ਝੋਟੀ ਜਿਹੜੀ ਹੈ ਨਾ, ਤੁਹਾਨੂੰ ਪਤਾ ਪਿਛਲੀ ਵੀਡੀਓ ਤੇ ਪਾਈ ਤੇ ਬੰਦੇ ਆਏ ਤਾਂ ਅਸੀਂ ਚੋਲੀ ਸੀ ਆਉਂਦਿਆਂ ਨੂੰ, ਉਹ ਥੋੜੀ ਤਾਂ ਕਰਕੇ ਰੁਕ ਗਈ।
ਚਲੋ ਤੇ ਉਹ ਜੀ ਬਾਜੀ ਫਿਰ। ਅੱਛਾ ਠੀਕ ਆ, ਹਾਂ ਹਾਂ,
ਤੇ ਇਹ ਲੱਖ ਰੁਪਈਏ ਦੀ ਝੋਟੀ ਹਾਂ ਨਾ, ਦੁੱਧ ਚੌਦਾਂ ਕਿਲੋ ਕੋ ਚੋ ਕੇ ਖੜੇ, ਚੌਦਾਂ ਕਿਲੋ ਤੇ ਹੱਲੀ ਵਾਲਾ ਦੁੱਧ ਚੋਲੇ ਭਾਵੇਂ ਕੋਈ ਤੇਰਾਂ ਤੋਂ ਤਾਂ ਹੀ ਉਹ ਘੱਟ ਨਹੀਂ ਹੁੰਦਾ।
ਚੌਦਾਂ ਕਿਲੋ। ਲੈ ਲੈ ਚੌਦਾਂ ਕਿਲੋ ਤਿਆਰ ਆ। ਲੈ ਦਿਖਾ ਲਓ ਥਾਲੇ ਵੈਂਦਾ ਵੀ, ਇਹ ਵੀ ਦਿਖਾਊਗਾ।
ਹਾਂਜੀ ਹਾਂਜੀ,
ਰੋਕ ਲਈਏ, ਗੰਢਾ ਕਿਵੇਂ ਬੰਨਦੇ ਆ। ਦੁੱਧ ਇਸ ਟਾਈਮ ਚੌਦਾਂ ਕਿਲੋ ਹੈਗਾ।
ਇਸ ਟਾਈਮ ਵੀਰ ਜੀ ਤੇਰਾਂ ਤੋਂ ਤਾਂ ਚੋ ਕੇ ਦਵਾਂਗੇ, ਜਿਹੜਾ ਮਰਜ਼ੀ ਕੋਈ ਆਣ ਕੇ ਚਵਾਲੇ, ਭਾਵੇਂ ਦੋ ਟਾਈਮ ਚਵਾਲੇ, ਤਿੰਨ ਟਾਈਮ ਚਵਾਲੇ। ਧਾਰਾਂ ਧੂਰਾਂ ਬਰਾਬਰ ਜੋ, ਬਾਈ ਥੋੜੀ ਜਿਹੀ ਰੱਖਦੀ ਜੋ ਬਹਿਣੀ ਵਾਲੀ ਸਾਈਡ ਦੀ।
ਬਸ ਠੀਕ ਆ, ਹਾਂ ਹਾਂ ਹਾਂਜੀ ਆ ਰੱਖਦੀ ਹੈ ਨਾ।
ਹਾਂ, ਬਾਕੀ ਧਾਰਾਂ ਧੂਰਾਂ ਬਰਾਬਰ ਜੀ।
ਉਹਦਾ ਥਲਾ ਚੱਡੇ ਦਿਖਾ ਦਿਆ ਕਰਾਂ ਜੀ।
ਹਾਂ, ਮਾਨਦਾਨ ਕਰਦਾ ਪਚਾਨਵੇਂ ਦੀ ਸੰਦੀਪ ਵੀ ਦੇ ਦਾਂਗੇ।
ਚਲੋ ਪਚਾਨਵੇਂ ਹਜ਼ਾਰ ਦੀ,
ਹਾਂ, ਪਚਾਨਵੇਂ ਹਜ਼ਾਰ ਦੇ ਦਾਂਗੇ, ਪਰ ਦੁੱਧ ਇੰਨੇ ਵਾਲੀ ਮੱਝ ਨਹੀਂ ਬਾਹਰੋਂ ਇੰਨੇ ਦੀ ਲੱਭਦੀ।
ਬਸ ਠੀਕ ਹੈ, ਜਾਣ ਦੋ।
ਹਾਂਜੀ ਹਾਂਜੀ, ਲੋਹੀ ਝੋਟੀ ਆ ਗਈ, ਦੂਜਾ ਸੂਆ ਸੰਦੀਪ ਵੀਰ, ਸੂਈ ਮੂੰਹੋਂ ਛੇ ਦੰਦ ਆ।
ਤੇ ਆ ਲੋਹੀ ਫਿਰ।
ਹਾਂ ਬਸ
ਅਜੇ ਵੇਖ ਲਓ ਡੰਗਰ ਤੁਹਾਡੇ ਸਾਹਮਣੇ ਆਏ ਤਿਆਰ ਤੂਰ ਹੋਣੇ ਆ। ਅੱਜ ਤੇ ਘਲਿਆਰੀਆਂ ਵੀ ਨਹੀਂ ਪਾਈਆਂ ਅਸੀਂ, ਉਦਾਂ ਹੀ ਆ।
ਹਾਂ ਲੱਗੇ ਵੇ ਬਾਈ ਹੁਣ।
ਆ ਬੰਦੇ ਜ਼ਰੂਰ ਦਿਖਾਓਗੇ।
ਹਾਂ ਇਹਦਾ ਫਿਰ ਯਾਰ ਆਪਣੇ ਹਨਾ,
ਹਾਂਜੀ ਹਾਂਜੀ
ਪੁਰਾਣੇ ਯਾਰ ਕਿ ਨਹੀਂ?
ਹਾਂਜੀ ਹਾਂਜੀ ਅੱਜ ਘਲਿਆਰੀਆਂ ਨਹੀਂ ਪਾਈਆਂ, ਮੈਂ ਚਲੋ ਪਾ ਦਨੇ ਇਦਾਂ ਹਨਾ, ਤੁਸੀਂ ਆਏ ਹੁਣ ਨਾਲੇ।
ਠੀਕ, ਬਿਲਕੁਲ ਬਿਲਕੁਲ।
ਹਾਂਜੀ ਸੰਦੀਪ ਵੀਰ, ਬਾਰਾਂ ਤੇਰਾਂ ਕਿਲੋ ਬੋਲਾ ਹੀ ਹੈ ਝੋਟੀ ਥੱਲੇ।
ਕਿੰਨਾ ਦੁੱਧ ਯਾਰ ਬਾਈ ਹੁਣ? ਬਾਰਾਂ ਤੇਰਾਂ ਕਿਲੋ ਇਸ ਟਾਈਮ ਬੋਲਾ ਹੀ ਹੈ ਨਾ।
ਹਾਂ, ਲੇਵਾ ਵੇਖੋ ਕਿੱਡਾ ਸੋਹਣਾ ਲੱਗਾ ਝੋਟੀ ਨੂੰ, ਐ ਪੂਰੀ ਰਾਜੀ ਰੂਜੀ।
ਨਹੀਂ ਠੀਕ ਹੈ ਬਾਈ ਜੀ, ਫਿਰ ਪੂਰੀ
ਆਜੇ ਆਜੇ ਪੱਠਿਆਂ ਪੁੱਠਿਆਂ ਤੇ ਬੰਨਣੀਆਂ ਮਈਆਂ।
ਗੁੱਦੀ ਗੁੱਦੀ ਝੋਟੇ ਹਨਾ।
ਹਾਂਜੀ, ਗੁੰਦੀ ਪੂਰੀ ਆ ਵਧੀਆ।
ਹਾਂ ਆ ਜਾਓ ਜੀ, ਆ ਜਾਓ। ਇਹਦਾ ਮੁੱਲ ਜੀ ਫਿਰ
ਸੰਦੀਪ ਵੀਰ, ਮੁੱਲ ਤੇ ਭਾਵੇਂ ਇਹਦਾ ਵੀ ਡੇਢ ਕਰੀਏ, ਸੱਠ ਕਰੀਏ, ਇੱਕ ਲੱਖ ਚਾਲੀ ਹਜ਼ਾਰ ਦੀ ਝੋਟੀ ਦੇ ਦਾਂਗੇ, ਦੋ ਹਜ਼ਾਰ ਮਾਣ ਕਰ ਦਾਂਗੇ ਵਿੱਚ, ਪੈਂਤੀ ਦੀ ਹਾਂ ਨਾ ਦੇ ਦਾਂਗੇ ਝੋਟੀ।
ਇੱਕ ਲੱਖ ਚਾਰ, ਚਲੋ ਇੱਕ ਪੈਂਤੀ ਜਾਣ ਦੋ, ਬੰਦ ਇੱਥੇ ਇੱਕ ਲੱਖ ਪੈਂਤੀ ਹਜ਼ਾਰ ਦੀ ਜਾਣ ਦੋ। ਹਾਂ ਨਹੀਂ ਤੇ ਉਹ ਵੀ ਸੂਈ ਹੈ ਪਰਲੀ।
ਹਾਂਜੀ ਹਾਂਜੀ ਉਹ ਵੀ ਸੂਈ ਸੰਦੀਪ ਵੀਰ, ਉਹ ਵੀ ਝੋਟੀ ਵੇਖੋ ਟੌਪ ਕਲਾਸ ਆ, ਜੈਡ ਬਲੈਕ ਝੋਟੀ ਉਹ ਵੀ।
ਅੱਛਾ ਨਹੀਂ ਜੈਡ ਬਲੈਕ ਆ।
ਹਾਂਜੀ,
ਲਿਆਓ ਜੀ, ਲਿਆਓ, ਲਓ ਜੀ ਕਰੋ।
ਇਹ ਵੀ ਅੱਜ ਪੰਜਾਂ ਸੱਤਾਂ ਦਿਨਾਂ ਦੀ ਸੂਈ ਇਹ ਵੀ ਝੋਟੀ।
ਠੀਕ ਆ, ਪਰ ਮੈਂ ਵੀ ਪਲੀ ਪੂਰੀ ਹਨਾ।
ਹਾਂਜੀ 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 ਇਹਦੇ ਥੱਲੇ ਵੀ ਗਿਆਰਾਂ ਬਾਰਾਂ ਕਿਲੋ ਆਟਾ ਤਿਆਰ ਜੀ।
ਇਹ ਝੋਟੀਆਂ ਉਧਰੋਂ ਆਈਆਂ ਹੈ ਜੀ ਨਾ
ਉਧਰੋਂ ਉਧਰੋਂ ਸੰਦੀਪ ਵੀਰ। ਹਾਂਜੀ
ਬੱਚੇ ਬੱਚੇ ਚਲੋ ਬਾਹਰ ਪਤਾ ਕਰ ਲਿਆ ਜੀ।
ਹਾਂ, ਬੱਚੇ ਤਾਜ਼ੇ ਬਿਲਕੁਲ, ਸਾਰੇ ਬੱਚੇ ਹਫਤੇ ਤੋਂ ਅੰਦਰ ਹੀ ਆ ਬੱਚੇ ਜਿੰਨੇ ਸਾਰੇ।
ਹਾਂ ਹਾਂਜੀ ਬਿਲਕੁਲ, ਆ ਆ ਜਾਓ।
ਹਾਂਜੀ,
ਝੋਟੀ ਦੀ ਚੋਈ ਵੀ ਅਜੇ ਘੜੀ ਹੋਈ ਆ।
ਹਾਂ
ਅਜੇ ਥੋੜੀ ਪਾਸ ਕੀਤੀ ਕੋਈ ਬੰਦੇ ਆਏ।
ਇਹਦਾ ਮੁੱਲ ਜੀ ਫਿਰ?
ਇਹਦਾ ਮੁੱਲ ਵੀ ਸੰਦੀਪ ਇੱਕ ਇੱਕ ਲੱਖ ਤੀਹ ਹਜ਼ਾਰ ਆ, ਪੰਜੀ ਦੀਆਂ ਨਾ ਇਹ ਵੀ ਝੋਟੀ ਦੇ ਦਾਂਗੇ।
ਹਾਂ ਚਲੋ ਜਾਣ ਦੋ ਇੱਕ ਲੱਖ ਪੱਚੀ ਹਜ਼ਾਰ।
ਐ ਵਧੀਆ ਟੌਪ ਕਲਾਸ ਦੀਆਂ ਝੋਟੀਆਂ, ਪੂਰੇ ਕੱਦ ਕਾਠ ਵਾਲੀਆਂ।
ਬਾਕੀ ਮਾਲ ਹੋਰ ਵੀ ਬਾਈਆਂ ਕੋਲ ਖੜਾ ਵਾ, ਬਾਕੀ ਤਿਆਰ ਹੋਣੇ ਝੋਟੀਆਂ ਵਾ।
ਹਾਂਜੀ, ਅਗਲੀ ਵੀਡੀਓ ਤੇ ਫੇਰ ਅਸੀਂ ਮਾਲ ਪਾਵਾਂਗੇ ਨਾ, ਤੇ ਬਾਕੀ ਤੁਹਾਡੇ ਸਾਹਮਣੇ ਵੇਖ ਲਓ, ਅਜੇ ਘਲਿਆਰੀਆਂ ਹਿਲਾਰੀਆਂ ਤਿਆਰ ਤੁਰ ਕਰਨ ਵਾਲੀਆਂ, ਬਾਕੀ ਕਰਕੇ ਤਿਆਰ ਹੀ ਘੱਲਾਂਗੇ ਜੇ ਕੋਈ ਭਰਾ ਲਊਗਾ ਤੇ ਐ ਵਧੀਆ ਤਿਆਰ ਕਰਕੇ ਝੋਟੀਆਂ ਭੇਜਾਂਗੇ।
ਹਾਂਜੀ ਹਾਂ ਚਲੋ ਨਹੀਂ ਨਹੀਂ ਬਿਲਕੁਲ ਬਿਲਕੁਲ ਜੀ।
ਬਾਕੀ ਆਪਣਾ ਪਿੰਡ ਹੈਗਾ ਝੰਗੀਆਂ ਖੁਰਦ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵਾ, ਤੇ ਨਜ਼ਦੀਕ ਆਨੂੰ ਫਤਿਹਗੜ੍ਹ ਚੂੜੀਆਂ, ਤੇ ਨੰਬਰ ਆਪਣਾ ਹੈਗਾ ਅਠਾਨਵੇਂ ਇੱਕ ਸੰਤਾਲੀ ਤਰਤਾਲੀ ਜ਼ੀਰੋ ਸਤਾਨਵੇਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।